ਜੀ ਤੇ ਕੱਲ ਹੁਸ਼ਿਆਰਪੁਰ ਦੇ ਇੱਕ ਪਿੰਡ ਕੋਈ ਦੇ ਵਿੱਚ ਕੰਸੀਡੈਂਸ ਸਾਹਮਣੇ ਐਸੇ ਜਿਹੇ ਦੇ ਵਿੱਚ ਇੱਕ ਜਾਨਵਰ ਨੂੰ ਮਾਰ ਦਿੱਤਾ ਗਿਆ ਸੀ ਜੀ ਕਿਹੜਾ ਜਾਨਵਰ ਸੀ ਤੁਸੀਂ ਅਪਡੇਟ ਕਰ ਸਕਦੇ ਹੋ ਲੈਪਰਡ ਫੀਮੇਲ ਮੇਰੇ ਨਾਲ ਫੋਰੈਸਟ ਰੇਂਜ ਅਫੀਸਰ ਵਾਈਲਾਈਫ ਰੇਂਜ ਦੇ ਹੁਸ਼ਿਆਰਪੁਰ ਦੇ ਜਿਹੜਾ ਕੋਈ ਪਿੰਡ ਦੇ ਵਿੱਚ ਇਹ ਘਟਨਾ ਘਟੀ ਆ ਕੋਈ ਪਿੰਡ ਦੇ ਵਿੱਚ ਪਤਾ ਲੱਗਿਆ ਨਾ ਜਿਸ ਟਾਈਮ 'ਤੇ ਇੱਕ ਇੱਕ ਫੀਮੇਲ ਲੈਪਰਡ ਉੱਥੇ ਮਰ ਗਿਆ ਤੇ ਰੇਂਜ ਅਫਸਰ ਸਰਦਾਰ ਵਿਕਰਮਜੀਤ ਸਿੰਘ ਜੀ ਨੇ ਦੀ ਕੋਈ ਹਿੱਟ ਅਸੀਂ ਪੂਰਾ ਸਟਾਫ ਉੱਥੇ ਪਹੁੰਚੇ ਹਾਂ ਜਾ ਕੇ ਦੇਖਿਆ ਤੇ ਬਾਕੀ ਉੱਥੇ ਇੱਕ ਲੈਪਡ ਮਰਿਆ ਪਿਆ ਸੀਗਾ ਔਰ ਜੇ ਉਹਦੀ ਉਮਰ ਦੀ ਗੱਲ ਕੀਤੀ ਜਾਵੇ ਇੱਕ ਸਾਲ ਤੋਂ ਪਲੱਸ ਸੀਗੀ ਉਮਰ ਇੱਕ ਤੋਂ ਡੇਢ ਸਾਲ ਤੱਕ ਦੀ ਉਮਰ ਸੀ ਜਿਹੜੀ ਡਾਕਟਰ ਆਪਣੇ ਇੱਥੇ ਵੈਟਰਨਰੀ ਡਾਕਟਰ ਜਿਹਨਾਂ ਜਿੰਨੀ ਪੂਰੀ ਟੀਮ ਨੇ ਉਹਨਾਂ ਨੇ ਉਹਦਾ ਪੋਸਟਮਾਰਟਮ ਕੀਤਾ ਪੋਸਟਮਾਰਟਮ ਦੇ ਵਿੱਚ ਹੀ ਉਹਨਾਂ ਨੇ ਦੱਸਿਆ ਕਿ ਇੱਕ ਤੋਂ 1.5 ਸਾਲ ਤੱਕ ਦੀ ਉਹਦੀ ਉਮਰ ਸੀ ਮਰ ਗਿਆ ਸੀ ਜਾਂ ਮਾਰੇ ਗਿਆ ਨਹੀਂ ਮਰ ਗਿਆ ਸੀ ਮਾਰਨ ਦੇ ਕਾਰਨਾਂ ਦਾ ਤਾਂ ਡਾਕਟਰ ਸਾਹਿਬ ਤੋਂ ਪਤਾ ਲੱਗੂਗਾ ਉਹ ਪੋਸਟਮਾਰਟਮ ਹੋ ਗਿਆ ਆ ਉਹ ਰੀਜਨਸ ਉਹ ਕੱਢਣ ਲਈ ਜਿਹੜੇ ਬਣਦੇ ਉਹਨਾਂ ਦੇ ਬਿਤਾਵ ਕੋ ਹੋਰ ਰਿਪੋਰਟ ਆਊਗੀ ਉਹਦੇ ਤੱਕ ਪਤਾ ਲੱਗ ਜਾਊਗਾ ਜਦੋਂ ਤੁਸੀਂ ਉੱਥੇ ਫਸਟ ਟੱਕ ਟੀਮ ਉਹਦੇ ਫਸਟ ਵਿਜਨਸ ਪਹੁੰਚੀ ਹਾਂਜੀ ਤਾਂ ਫਸਟ ਵਿਜਨਸ ਕੀ ਲੱਗਦਾ ਸੀ ਵੀ ਇਹਨੂੰ ਮਾਰਿਆ ਗਿਆ ਜਾਂ ਮਰਿਆ ਆਪជា ਲੱਗਦਾ ਨਹੀਂ ਮੈਨੂੰ ਉੱਥੇ ਮਰਨ ਦੇ ਮਤਲਬ ਕਿਸੇ ਮਾਰਨ ਦੇ ਰੀਜ਼ਨ ਤਾਂ ਕੋਈ ਦਿਖਾਈ ਨਹੀਂ ਸੀ ਦਿੰਦੇ ਪਰ ਪੋਸਟਮਾਰਟਮ ਰਿਪੋਰਟ ਤੋਂ ਉਹ ਕਲੀਅਰ ਹੋ ਜਾਊਗਾ ਅਗਰ ਇਹ ਹੁੰਦਾ ਰਿਪੋਰਟ ਦੇ ਵਿੱਚ ਉਸ ਹਸਾਬ ਦੇ ਨਾਲ ਕਾਰਵਾਈ ਕੀਤੀ ਜਾਊਗੀ ਸਰ ਹੁਣ ਜਿਹੜੀ ਹੁਣ ਤੱਕ ਦੀ ਕੀ ਕਾਰਵਾਈ ਕੀਤੀ ਹੁਣ ਤੱਕ ਦੀ ਜਿਹੜੀ ਮੁੱਢਲੀ ਕਾਰਵਾਈ ਉੱਥੋਂ ਉਸ ਨੂੰ ਚੱਕਣਾ ਪੋਸਟਮਾਰਟਮ ਕਰਾਉਣਾ ਉਹਦੀ ਰਪਟ ਦਰਜ ਕਰਾਉਣੀ ਔਰ ਤੋਂ ਰਾਤ ਅਸੀਂ ਕਾਫੀ ਟਾਈਮ ਤੱਕ ਇਹਦੇ ਲੱਗੇ ਰਹੇ ਆਂ ਔਰ ਸਵੇਰੇ ਫੇਰ ਮੁੜ ਕੇ ਦੁਬਾਰਾ ਇਹ ਸ਼ੁਰੂ ਕਰ ਬੈ ਕਰ ਦਿੱਤੀ ਔਰ ਉਹ ਸਾਬ ਦੇ ਨਾਲ ਸੀਗੇ ਸਾਰਾ ਸਟਾਫ ਅਸੀਂ ਉਹ ਕਰ ਰਹੇ ਸੀ ਕੁਛ ਕੁਛ ਉਹਦੇ ਸਾਰੀ ਹੋ ਜਾਣ ਤੋਂ ਬਾਅਦ ਕਲੀਅਰ ਹੋ ਜਾਊਗਾ ਜੇ ਸਰ ਤੁਹਾਨੂੰ ਇਦਾਂ ਦਾ ਇਫੈਕਟ ਨਿਕਲਦਾ ਫਿਰ ਵੰਦਾ ਫਿਰ ਕਰ ਭਾਈ ਕਰ ਭਾਈ ਇਹਦੇ ਵਿੱਚੋਂ ਕੋਈ ਸਪੇਅਰ ਨਹੀਂ ਹੋਊਗਾ ਜੇ ਇਸ ਤਰ੍ਹਾਂ ਦੀ ਕਰ ਬੇ ਉਹ ਕੋਈ ਇਫੈਕਟ ਨਜ਼ਰ ਆਉਂਦਾ ਤਾਂ ਵੀ ਉਹ ਨੂੰ ਸਪੇਅਰ ਨਹੀਂ ਕੀਤਾ ਜਾਊਗਾ